ਈਰਾਨ ਨੇ ਵੱਡਾ ਫੈਸਲਾ ਲਿਆ ਹੈ, 32 ਦੇਸ਼ਾਂ ਦੇ ਨਾਗਰਿਕਾਂ ਨੂੰ ਰਾਹਤ ਦਿੱਤੀ ਹੈ। ਦੱਸ ਦਈਏ ਕਿ ਵੀਜ਼ਾ ਸ਼ਰਤਾਂ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ ਗਈਆਂ ਨੇ 32 ਦੇਸ਼ ਜਿਨ੍ਹਾਂ ਦੇ ਅੰਡਰ ਆਉਂਦੇ ਨੇ, ਕਿਉਂਕਿ ਈਰਾਨ ਸਰਕਾਰ ਦਾ ਇਹ ਫੈਸਲਾ ਲੋਕਾਂ ਨੂੰ ਸੈਰ ਸਪਾਟੇ ਦੇ ਲਈ ਉਤਸ਼ਾਹਿਤ ਕਰਨਾ ਹੈ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਈਰਾਨ ਦੇ ਇਹਨਾਂ ਥਾਵਾਂ ਤੇ ਆਉਣ, ਘੁੰਮਣ ਫਿਰਨ ਔਰ ਇਹਨਾਂ ਦੇ ਸੈਰ ਸਪਾਟਾ ਵਧੇ ਔਰ ਕਹਿ ਸਕਦੇ ਹਾਂ ਕਿ ਨਾਮ ਜਿਹੜਾ ਅੱਗੇ ਹੋਰ ਵਧੇ, ਕਿਉਂਕਿ ਹੁੰਦਾ ਹੈ ਕਿ ਇਨਕਮ ਦਾ ਸੋਰਸ ਵੀ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਜ਼ਿਆਦਾ ਵਧੇ। ਜਿਵੇਂ ਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੀ ਸੈਰ ਸਪਾਟੇ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਤਾਂ ਇਸੇ ਤਰ੍ਹਾਂ ਹੀ ਈਰਾਨ ਦੇ ਵੱਲੋਂ ਵੀ ਇਹ ਡਿਸੀਜਨ ਲਿਆ ਗਿਆ ਕਿ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਆਉਣ, ਸਾਰੀਆਂ ਵੀਜ਼ਾ ਸ਼ਰਤਾਂ ਜਿਹੜੀਆਂ ਨੇ ਇਹ ਖਤਮ ਕਰ ਦਿੱਤੀਆਂ ਗਈਆਂ। ਸੋ ਡਿਟੇਲ ਵਾਈਜ਼ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਈਰਾਨ ਨੇ ਇਹਨਾਂ 33 ਦੇਸ਼ਾਂ ਦੇ ਨਾਗਰਿਕਾਂ ਦੇ ਲਈ ਕਈ ਵੀਜ਼ਾ ਲੋੜ ਨੂੰ ਖਤਮ ਕਰਨ ਦਾ ਐਲਾਨ ਕੀਤਾ ਹੈ। ਭਾਰਤ ਵੀ ਇਹਨਾਂ ਦੇਸ਼ਾਂ ਦੇ ਵਿੱਚ ਸ਼ਾਮਿਲ ਹੈ, ਵੱਡੀ ਗੱਲ ਹੈ, ਜਿਨ੍ਹਾਂ ਦੇ ਨਾਗਰਿਕਾਂ ਦੇ ਲਈ ਵੀਜ਼ਾ ਸ਼ਰਤਾਂ ਖਤਮ ਕਰ ਦਿੱਤੀਆਂ ਗਈਆਂ ਨੇ। ਈਰਾਨ ਸਰਕਾਰ ਦੇ ਇਸ ਕਦਮ ਦਾ ਮਕਸਦ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਹੈ ਤਾਂ ਜੋ ਵੱਧ ਤੋਂ ਵੱਧ ਵਿਦੇਸ਼ੀ ਨਾਗਰਿਕ ਈਰਾਨ ਦੀ ਯਾਤਰਾ ਦੇ ਲਈ ਆ ਸਕਣ। ਈਰਾਨ ਦੇ ਸੰਸਕ੍ਰਿਤੀ, ਸੈਰ ਸਪਾਟਾ ਅਤੇ ਹੈਂਡੀਕ੍ਰਾਫਟ ਮੰਤਰੀ ਏਜਾਤੁੱਲਾ ਜ਼ਰਗਾਮੀ ਨੇ ਇਹ ਜਾਣਕਾਰੀ ਦਿੱਤੀ ਹੈ। ਸੋ ਭਾਰਤ ਨੂੰ ਸਹੂਲਤਾਂ ਮਿਲਣੀਆਂ ਤੇ ਇਸ ਦੇ ਨਾਲ ਕੁਝ ਅਜਿਹੇ ਦੇਸ਼ ਵੀ ਮੌਜੂਦ ਨੇ ਜਿਨ੍ਹਾਂ ਨੂੰ ਵੀ ਇਸ ਦੇ ਨਾਲ ਸਹੂਲਤਾਂ ਮਿਲਣੀਆਂ, ਯਾਨੀ ਕਿ ਉੱਥੇ ਵੀ ਕੋਈ ਵੀਜ਼ਾ ਨੂੰ ਲੈ ਕੇ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਲੱਗੀ। ਤਾਂ ਅਜ਼ਾਤੁੱਲਾ ਜ਼ਰਗਾਮੀ ਨੇ ਕਿਹਾ ਕਿ ਇਸ ਫੈਸਲੇ ਦੇ ਉਦੇਸ਼ ਦੇ ਵਿੱਚ ਸਿਰਫ ਸੈਰ ਸਪਾਟਾ ਵਧਾਉਣਾ ਨਹੀਂ ਹੈ, ਸਗੋਂ ਈਰਾਨ ਨੂੰ ਲੈ ਕੇ ਬਣੇ ਮਾਹੌਲ ਨੂੰ ਵੀ ਖਤਮ ਕਰਨਾ। ਕਿਤੇ ਨਾ ਕਿਤੇ ਜੋ ਡਰ ਵਾਲਾ ਮਾਹੌਲ ਬਣਿਆ ਹੋਇਆ ਹੈ ਕਿ ਉਸ ਤਰ੍ਹਾਂ ਕਿੱਦਾਂ ਉੱਥੋਂ ਦੇ ਹਾਲਾਤ ਨੇ, ਕਿਉਂਕਿ ਮੁਸਲਿਮ ਕੰਟਰੀਜ਼ ਨੇਗੀਆਂ, ਤਾਂ ਕਹਿ ਸਕਦੇ ਹਾਂ ਹਥਿਆਰ, ਗੈਂਗਵਾਰ ਬਹੁਤ ਜ਼ਿਆਦਾ ਉੱਥੇ ਵੇਖਣ ਨੂੰ ਮਿਲਦੀ ਹੈਗੀ। ਤਾਂ ਕਿਤੇ ਨਾ ਕਿਤੇ ਇਹ ਡਿਸੀਜਨ ਉਸ ਚੀਜ਼ ਨੂੰ ਖਤਮ ਕਰਨ ਲਈ ਕਿ ਸਾਡੇ ਦੇਸ਼ ਦਾ ਜਿਹੜਾ ਨਾਮ ਸਹੀ ਬਣੇ ਤੇ ਗੁੱਡ ਲਿਸਟ ਦੇ ਵਿੱਚ ਸਾਡਾ ਦੇਸ਼ ਜਾਵੇ, ਹਨਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ 33 ਦੇਸ਼ਾਂ ਦੇ ਨਾਗਰਿਕਾਂ ਦੇ ਲਈ ਵੀਜ਼ਾ ਸ਼ਰਤਾਂ ਖਤਮ ਕਰ ਦਿੱਤੀਆਂ ਗਈਆਂ ਨੇ, ਉਹਨਾਂ ਦੇ ਨਾਮ ਕੀ ਨੇ? ਪਹਿਲਾਂ ਤਾਂ ਭਾਰਤ ਆਉਂਦਾ ਜੀ, ਰੂਸ, ਸੰਯੁਕਤ ਅਰਬ ਅਮੀਰਾਤ, Bahrain, Saudi Arab, Qatar, Kuwait, Lebanon, Uzbekistan, Kyrgyzstan, Tajikistan, Tunisia, Tanzania, Zimbabwe, Mauritius, Seychelles, Indonesia, Brunei, Japan, Singapore, Cambodia, Malaysia, Vietnam, Brazil, Peru, Cuba, Mexico, Venezuela, Bosnia ਅਤੇ ਹਰਜ਼ੇਗੋਵੀਨਾ, ਸਰਬੀਆ ਤੇ ਕਰੋਸ਼ੀਆ ਤੇ ਬੈਲਾਰੂਸ, ਇਹ ਦੇਸ਼ ਸ਼ਾਮਲ ਨੇ ਜਿਨ੍ਹਾਂ ਦਾ ਨਾਮ ਹੈਗਾ 33 ਦੇਸ਼ਾਂ ਦੀ ਸੂਚੀ ਦੇ ਵਿੱਚ, ਇਹਨਾਂ ਦੀਆਂ ਨਾਗਰਿਕ ਵੀਜ਼ਾ ਦੀਆਂ ਸ਼ਰਤਾਂ ਜਿਹੜੀਆਂ ਨੇ ਖਤਮ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਪਾਕਿਸਤਾਨ ਥੋੜਾ ਜਿਹਾ ਪਿੱਛੇ ਰਹਿ ਗਿਆ, ਇਸ ਲਿਸਟ ਤੋਂ ਬਾਹਰ ਹੋ ਗਿਆ। ਪਾਕਿਸਤਾਨ ਦਾ ਨਾਮ ਇਸ ਲਿਸਟ ਦੇ ਵਿੱਚ ਨਹੀਂ ਹੈਗਾ। ਪਾਕਿਸਤਾਨ ਇਹਨਾਂ ਦੇਸ਼ਾਂ ਦੇ ਵਿੱਚ ਸ਼ਾਮਿਲ ਨਹੀਂ ਹੈਗਾ ਜਿਨ੍ਹਾਂ ਦੇ ਨਾਗਰਿਕਾਂ ਨੂੰ ਈਰਾਨ ਨੇ ਸਹੂਲਤ ਦਿੱਤੀਆਂ ਨੇ। ਈਰਾਨ ਪਹਿਲਾਂ ਹੀ ਤੁਰਕੀ, ਅਜ਼ਰਬਾਈਜਾਨ, ਓਮਾਨ, ਚੀਨ, ਅਰਮੇਨੀਆ, ਲੈਬਨਾਨ ਅਤੇ ਸੀਰੀਆ ਦੇ ਲੋਕਾਂ ਨੂੰ ਵੀਜ਼ਾ ਲੋੜਾਂ ਨੂੰ ਮਾਫ ਕਰਨ ਦੀ ਇਜਾਜ਼ਤ ਦੇ ਚੁੱਕਿਆ ਹੈ। ਈਰਾਨੀ ਮੀਡੀਆ ਮੁਤਾਬਿਕ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਈਰਾਨ 'ਚ ਸੈਲਾਨੀਆਂ ਦੀ ਗਿਣਤੀ 'ਚ 48% ਵਾਧਾ ਹੋਇਆ ਤੇ ਇਹ ਅੰਕੜਾ 44 ਲੱਖ ਤੱਕ ਪਹੁੰਚ ਗਿਆ।